ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੰਡਾਂ ਵਾਲਾ, ਜੰਡਾਂ ਵਾਲਾ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਇਹ ਗੋਨਿਆਣਾ ਮੰਡੀ ਵੀ ਇਹਦੇ ਰਹਿ ਜਾਂਦੀ ਹੈ ਤੇ ਦੂਜੇ ਪਾਸੇ ਨਥਾਣਾ ਸਬ ਤਹਿਸੀਲ ਹੈ ਬਠਿੰਡੇ ਜ਼ਿਲ੍ਹੇ ਦੀ, ਉਹ ਵੀ ਇਹਦੇ ਨੇੜੇ ਹੈ। ਗੋਨਿਆਣੇ ਤੋਂ ਜਦੋਂ ਆਪਾਂ ਬਾਜੇਖਾਨੇ ਵੱਲ ਨੂੰ ਆਉਂਦੇ ਦੋਸਤੋ, ਤਾਂ ਮੇਨ ਸੜਕ ਦੇ ਉੱਤੇ ਹਰਰਾਏਪੁਰ ਪਿੰਡ ਆਉਂਦਾ, ਜਿੱਥੋਂ ਸੜਕ ਜੰਡਾਂ ਵਾਲੇ ਨੂੰ ਨਿਕਲਦੀ ਹੈ ਤੇ ਉਹ ਸੜਕ ਅੱਗੇ ਜਾ ਕੇ ਨਥਾਣੇ ਪਿੰਡ ਦੇ ਵਿੱਚ ਨਥਾਣੇ ਸਬ ਤਹਿਸੀਲ 'ਚ ਚਲੀ ਜਾਂਦੀ ਹੈ। ਸੋ ਜੰਡਾਂ ਵਾਲੇ ਚੋਂ ਵੀਡੀਓ ਬਣਾ ਰਹੇ ਹਾਂ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਨੇ ਅੱਜ ਇੱਕ ਟਰੈਕਟਰ ਵੇਚਣਾ ਹੈ। ਟਰੈਕਟਰ ਵੀ ਉਹ ਤੁਹਾਨੂੰ ਦਿਖਾਉਣ ਲੱਗਾ, ਸੁਣਨ ਚ ਆਇਆ ਵੀ ਇਹਦੀ ਬਹੁਤ ਮਾਰਕੀਟ ਹੈ। ਬਾਕੀ ਮੈਂ ਟਰੈਕਟਰਾਂ ਦੀਆਂ ਵੀਡੀਓ ਘੱਟ ਪਾਉਣਾ, ਬਹੁਤੀਆਂ ਗੱਲਾਂ ਇਸ ਪੱਖ ਤੋਂ ਨਹੀਂ ਕਰੂੰਗਾ। ਹਾਲਾਂਕਿ ਜਿਹੜੀ ਤੁਹਾਨੂੰ ਚੀਜ਼ ਜਾਂ ਜਿਹੜਾ ਤੁਹਾਨੂੰ ਟਰੈਕਟਰ ਦਿਖਾਉਣਾ, ਇਹਦੀ ਇਹਦੀਆਂ ਕਈ ਖੂਬੀਆਂ ਵੀ ਹੈ। ਸੋ ਜਿਹੜਾ ਵੀਰ ਖਰੀਦਣਾ ਚਾਹੂਗਾ ਸੰਪਰਕ ਕਰ ਲੂਗਾ ਤੇ ਤਸੱਲੀ ਹਰੇਕ ਪੱਖ ਤੋਂ ਤੁਸੀਂ ਕਰਨੀ ਹੁੰਦੀ ਹੈ। ਆਪਾਂ ਇਹਦੇ ਸੰਬੰਧੀ ਗੱਲਬਾਤ ਕਰਨੀ ਹੈ ਤੇ ਟਰੈਕਟਰ ਹੈ ਦੋਸਤੋ ਜੌਹਨਡੀਅਰ ਪੰਜਾਹ ਪੰਜਾਹ D, ਪੰਜਾਹ ਪੰਜਾਹ D। ਤੁਸੀਂ ਨਵਾਂ ਟਰੈਕਟਰ ਲੈਣਾ ਚਾਹੁੰਦੇ ਆ ਤਾਂ ਮੇਰੇ ਖਿਆਲ 'ਚ ਤੁਹਾਨੂੰ ਇਹ ਵੀਡੀਓ ਦੇਖ ਲੈਣੀ ਚਾਹੀਦੀ ਹੈ, ਕਿਉਂਕਿ ਨਵੇਂ ਦਾ ਮਤਲਬ ਇਹ ਹੀ ਹੁੰਦਾ ਹੈ ਵੀ ਉਹਦਾ ਇੰਜਨ ਘੱਟ ਚੱਲਿਆ ਹੋਇਆ ਹੁੰਦਾ। ਤੇ ਤੁਹਾਨੂੰ ਮੈਂ ਸੈਕਿੰਡ ਹੈਂਡ ਦੇ ਵਿੱਚ ਇੱਕ ਨਵਾਂ ਟਰੈਕਟਰ ਦਿਖਾਉਣ ਲੱਗਾ ਜਿਹਦਾ ਇੰਜਨ ਨਵਾਂ ਪਰ ਹੈ ਇਹ ਸੈਕਿੰਡ ਹੈਂਡ, ਮਤਲਬ ਇਹਦੀ ਕੀਮਤ ਘੱਟ 'ਚ ਤੁਹਾਨੂੰ ਇਹ ਮਿਲ ਜਾਣਾ। ਆਓ ਜਾਣਕਾਰੀ ਪਹਿਲਾਂ ਲਈਏ, ਫਿਰ ਇਹ ਤੋਰਾਂਗੇ ਆਪਾਂ ਥੋੜਾ ਬਹੁਤ ਇੱਥੇ ਵਿਹੜੇ ਦੇ ਵਿੱਚ ਹੀ ਜਿਹੜਾ ਬਾਈ ਦੇ ਇੱਥੇ ਘਰੇ ਜਿਹੜਾ ਇਹਨੂੰ ਆਪਾਂ ਚਲਾ ਕੇ ਤੁਹਾਨੂੰ ਦਿਖਾ ਦੇਣਾ। ਬਾਕੀ ਬਾਹਰ ਕੱਢ ਕੇ ਇਹਦਾ ਰੰਗ ਰੂੰਗ ਹਰੇਕ ਪੱਖ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਜਾਣਕਾਰੀ ਪਹਿਲਾਂ ਇੱਥੇ ਇਹ ਛਾਵੇਂ ਖੜਾ ਤੇ ਇੱਥੇ ਆਪਾਂ ਬਾਈ ਤੋਂ ਇਹਦੇ ਬਾਰੇ ਜਾਣਕਾਰੀ ਲੈ ਲੈਂਦੇ ਹਾਂ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਨਾਮ ਆਪਣਾ ਦੱਸ ਦਿਓ ਬਾਈ।
ਸੁਖਪ੍ਰੀਤ ਸਿੰਘ ਹੈ ਜੀ ਮੇਰਾ ਨਾਮ।
ਸੁਖਪ੍ਰੀਤ ਬਾਈ, ਟਰੈਕਟਰ ਬਾਰੇ ਜਿਵੇਂ ਆ ਕੇ ਵੀ ਗੱਲਾਂ ਹੋਈਆਂ, ਬਹੁਤ ਥੋੜਾ ਹੀ ਚਲਾਇਆ, ਕੀ ਚੱਕਰ ਵਾਹੀ ਪਹਿਲਾਂ ਛੱਡਤੀ ਸੀ ਜਾਂ ਫਿਰ ਨਹੀਂ ਲੋੜ ਵਾਹੀ ਜਿਹੜੀ ਉਹ ਘਟਾ ਬੰਦ ਹੀ ਕੀਤੀ?
ਹਾਂਜੀ ਹਾਂਜੀ। ਇਹ ਵੀਰ ਜੀ ਵਾਹੀ ਆਪਾਂ ਨੂੰ ਛੱਡੀ ਨੂੰ ਹੋ ਗਏ ਦੋ ਸਾਲ, ਮੰਨ ਕੇ ਚਲੋ ਉਦੋਂ ਦਾ ਖੜਾ ਹੀ ਹੈ ਜੀ।
ਹੂੰ, ਠੀਕ ਹੈ, ਦੋ ਸਾਲਾਂ ਦਾ ਇਹ ਖੜਾ ਹੀ ਹੈ।
ਹਾਂਜੀ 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 ਕੈਨੇਡਾ ਚਲੇ ਗਏ ਸੀ।
ਬਾਹਰ ਬੂਰ ਚਲੇ ਗਏ ਸੀ, ਕੈਨੇਡਾ ਚਲੇ ਗਏ ਸੀ।
ਹਾਂਜੀ।
ਅੱਛਾ ਬਾਈ, ਕਿਹੜਾ ਮਾਡਲ?
ਇਹ ਚੌਦਾਂ ਮਾਡਲ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਹੈ, ਠੀਕ ਹੈ।
ਹਾਂਜੀ।
ਅੱਛਾ ਬਾਈ, ਕਿੰਨਾ ਚੱਲਿਆ ਇਹ?
ਇਹ ਤਿੰਨ ਹਜ਼ਾਰ ਘੰਟਾ ਚੱਲਿਆ ਜੀ।
ਤਿੰਨ ਹਜ਼ਾਰ ਘੰਟੇ, ਠੀਕ ਹੈ।
ਹਾਂਜੀ।
ਅੱਛਾ, ਇਹ ਮਾਡਲ ਦੋ ਹਜ਼ਾਰ ਚੌਦਾਂ ਹੈ, ਆਪਾਂ ਨਵਾਂ ਲਿਆ ਸੀ ਜਾਂ ਆਪਾਂ ਸੈਕਿੰਡ ਓਨਰ?
ਨਹੀਂ, ਆਪਾਂ ਸੈਕਿੰਡ ਓਨਰ ਹੀ ਲਿਆ ਸੀ ਮਤਲਬ।
ਠੀਕ ਹੈ, ਮਤਲਬ ਆਪਾਂ ਪਹਿਲੇ ਮਾਲਕਾਂ ਤੋਂ ਆਪਾਂ ਖਰੀਦ ਲਿਆ ਤੇ ਆਪਣੇ ਕੋਲ ਤਾਂ ਫਿਰ ਇਹ ਥੋੜਾ ਹੀ ਚੱਲਿਆ ਹੋਣਾ ਜਿਹੜਾ।
ਹਾਂਜੀ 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 ਆਪਣੇ ਕੋਲੇ ਤਾਂ ਮਸਾਂ ਪੰਜ ਸੌ ਘੰਟਾ ਚੱਲਿਆ ਜੀ।
ਠੀਕ ਹੈ, ਹੁਣ ਇਸ ਟਾਈਮ ਕਿੰਨੇ ਘੰਟੇ ਚੱਲੇ ਵੇ?
ਤਿੰਨ ਹਜ਼ਾਰ ਘੰਟਾ ਚੱਲਿਆ ਜੀ।
ਤਿੰਨ ਹਜ਼ਾਰ ਘੰਟਾ ਚੱਲਿਆ, ਪੰਜ ਸੌ ਘੰਟਾ ਆਪਾਂ ਚਲਾਇਆ।
ਹਾਂਜੀ ਹਾਂਜੀ।
ਵੈਸੇ ਆਪਾਂ ਇਹਦੇ ਨਾਲ ਵਾਹੀ ਕਰਦੇ ਸੀ ਜਾਂ ਟਰਾਲੇ ਟਰੂਲੇ?
ਆ ਨਹੀਂ ਜੀ, ਵਾਹੀ ਕਰਦੇ ਸੀ, ਵਾਹੀ ਵਾਸਤੇ ਹੀ ਲਿਆ ਸੀ, ਬਸ ਥੋੜਾ ਟਾਈਮ ਹੀ ਚਲਾਇਆ, ਮੁੜ ਕੇ ਖੜਾ ਹੀ ਰਿਹਾ ਜੀ।
ਠੀਕ ਹੈ, ਵੈਸੇ ਤਾਂ ਜਿਹੜੇ ਵੀ ਟਰੈਕਟਰਾਂ ਦੀ ਜਾਣਕਾਰੀ ਰੱਖਦੇ ਉਹਨੂੰ ਪਤਾ ਹੋਣਾ ਬਾਈ ਇਹ ਵੈਸੇ ਪੰਜਾਹ ਪੰਜਾਹ ਡੀ ਕਿੰਨੇ ਹਾਰਸ ਪਾਵਰ ਟਰੈਕਟਰ ਹੈ?
ਹਾਂਜੀ ਹਾਂਜੀ। ਪੰਜਾਹ ਐਚ ਪੀ ਹੈ ਜੀ ਇਹ।
ਪੰਜਾਹ ਐਚ ਪੀ ਹੈ।
ਹਾਂਜੀ ਹਾਂਜੀ।
ਇਹ ਡਬਲ ਕਲੱਚ ਦੇ ਵਿੱਚ ਆਉਂਦਾ?
ਨਹੀਂ ਜੀ, ਸਿੰਗਲ ਚ ਆਊ, ਡਬਲ ਹੁੰਦਾ, ਮੰਨ ਥ੍ਰੀ ਸਪੀਡ ਨਹੀਂ, ਡਬਲ ਕਲੱਚ ਆ।
ਠੀਕ ਠੀਕ ਹੈ।
ਅੱਛਾ ਬਾਈ, ਇਹਦਾ ਰੇਟ ਕੀ ਰੱਖਦੇ ਹੋ, ਕੀਮਤ ਕੀ ਰੱਖ?
ਇਹਦਾ ਚਾਰ ਸੱਠ ਹੈ ਜੀ।
ਚਾਰ ਲੱਖ ਸੱਠ ਹਜ਼ਾਰ।
ਹਾਂਜੀ
ਇਸ ਟਾਈਮ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ, ਚਲਾ ਕੇ ਦੇਖ ਸਕਦਾ ਜੀ।
ਹਾਂਜੀ ਹਾਂਜੀ, ਜਮਾ ਓਕੇ ਹੈ ਜੀ। ਹਾਂਜੀ ਹਾਂਜੀ, ਜ਼ਰੂਰ ਜੀ, ਵਾਹ ਕੇ ਵੀ ਦੇਖ ਸਕਦਾ ਬੰਦਾ।
ਠੀਕ ਹੈ। ਅੱਛਾ, ਜਿਹੜੇ ਟਾਇਰ ਹੈ ਜੇਕੇ ਦੇ, ਇਹ ਇਹਦੇ ਆਪਾਂ ਕਿੰਨੇ ਕੁ ਪੈਸੇ ਹੋਣਗੇ ਤੁਹਾਡੇ ਦੇਖਣ?
ਇਹ ਜੀ ਬਸ ਅੱਸੀ ਪਚਾਸੀ ਨੱਬੇ ਦੇ ਵਿੱਚ ਵਿੱਚ ਆ ਜੀ ਟਾਇਰ।
ਠੀਕ ਹੈ। ਸੋ ਦੋਸਤੋ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੈਸੇ ਇਹ ਟਾਇਰ ਜਿਹੜੇ ਜੇਕੇ ਕੰਪਨੀ ਦੇ ਆ, ਇਹਨਾਂ ਦੀਆਂ ਤੁਸੀਂ ਗੁੱਡੀਆਂ ਦੇਖ ਸਕਦੇ ਹੋ।
ਹਾਂਜੀ।
ਇਹ ਅੱਸੀ ਪਚਾਸੀ ਪੈਸੇ ਇਸ ਟਾਈਮ ਇਹ ਟਾਇਰ ਹੈਗੇ। ਸੋ ਇਹ ਤੁਸੀਂ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ। ਬਈ ਇਹਨੂੰ ਆਪਾਂ ਕੱਢੀਏ ਬਾਹਰ। ਸੋ ਦੋਸਤੋ, ਬਾਈ ਸਟਾਰਟ ਵੀ ਕਰੂਗਾ ਇਹਨੂੰ ਤੇ ਆਪਾਂ ਤੁਹਾਨੂੰ ਇਹ ਚਲਾ ਕੇ ਦਿਖਾ ਦੇਣਾ। ਹਾਲਾਂਕਿ ਟਰੈਕਟਰ ਦਾ ਪਾਰਖੂ ਵੀਰ ਜਿਹੜਾ ਖਰੀਦਣਾ ਚਾਹੂਗਾ ਉਹ ਆ ਕੇ ਇਹਨੂੰ ਦੇਖ ਸਕੂਗਾ। ਪੰਜਾਹ ਪੰਜਾਹ ਡੀ ਦੋ ਹਜ਼ਾਰ ਚੌਦਾਂ ਮਾਡਲ ਹੈ, ਸਿਰਫ ਤਿੰਨ ਕੁ ਹਜ਼ਾਰ ਘੰਟਾ ਚੱਲਿਆ। ਤੁਸੀਂ ਆਵਾਜ਼ ਵਗੈਰਾ ਸੁਣ ਲਓਗੇ, ਮੈਂ ਇਸ ਕਰਕੇ ਇਹਨੂੰ ਸਟਾਰਟ ਕਰਵਾਤਾ। ਚਲਾ ਦੇ ਭਾਈ ਆਏ। ਸੋ ਜਿਹੜਾ ਵੀਰ ਜੌਹਨਡੀਅਰ ਪੰਜਾਹ ਪੰਜਾਹ ਡੀ ਟਰੈਕਟਰ ਖਰੀਦਣਾ ਚਾਹੁੰਦਾ ਤਾਂ ਉਹਦੇ ਕੋਲ ਜੋ ਉਹਨੂੰ ਵਧੀਆ ਲੱਗਦਾ ਤਾਂ ਅੱਜ ਮੌਕਾ ਹੈ, ਕਿਉਂਕਿ ਟਰੈਕਟਰਾਂ ਦੀ ਮਾਰਕੀਟ ਸੁਣਨ ਚ ਆਇਆ ਵੀ ਪੰਜਾਹ ਪੰਜਾਹ ਡੀ ਦੀ ਕਾਫੀ ਚੰਗੀ ਹੈ ਤੇ ਘੱਟ ਨਿਕਲਦੇ ਆ। ਤਾਂ ਪੀ ਬੀ ਬਾਈ ਦੋਸਤੋ ਨੰਬਰ, ਪੰਜਾਬ ਨੰਬਰ ਹੈ ਤੇ ਸੈਕੰਡ ਓਨਰ ਬਾਈ, ਦੂਜਾ ਮਾਲਕ ਹੈ। ਬਾਈ ਬੰਦ ਕਰ ਦਿਓ। ਸੋ ਦੋਸਤੋ, ਇਸ ਸਾਈਡ ਤੋਂ ਵੀ ਇਸ ਟਰੈਕਟਰ ਨੂੰ ਦੇਖ ਸਕਦੇ ਹੋ, ਬਿਲਕੁਲ ਓਰੀਜਨਲ ਰੰਗ ਹੈ। ਬਾਈ ਇਹ ਇਹਦਾ ਮਤਲਬ ਕੰਮ ਕੁਮ ਕਰਾਉਣਾ ਪਿਆ ਜਾਂ
ਨਹੀਂ ਜੀ ਨਹੀਂ, ਕੋਈ ਲੋੜ ਨਹੀਂ ਜੀ ਕੋਈ।
ਮਤਲਬ ਇਹ ਓਰੀਜਨਲ ਹੀ ਹੈ ਸਾਰਾ?
ਹਾਂਜੀ ਹਾਂਜੀ, ਰੀਜਨਲ ਹੀ ਹੈ ਸਾਰਾ।
ਠੀਕ ਹੈ। ਸੋ ਦੋਸਤੋ, ਟੋਟਲ ਟਰੈਕਟਰ ਇਹ ਓਰੀਜਨਲ ਹੈ, ਮਤਲਬ ਇਹਦਾ ਕੋਈ ਵੀ ਬਾਹਰੋਂ ਕੰਮ ਕਰਾਉਣ ਦੀ ਲੋੜ ਨਹੀਂ ਪਈ। ਇਹ ਨਹੀਂ ਵੀ ਕੋਈ ਇਹਦਾ ਪਾਰਟ ਜਿਹੜਾ ਉਹ ਏਜੰਸੀ ਤੋਂ ਬਿਨਾਂ ਵੱਖਰਾ ਲਵਾਇਆ।
ਹਜੇ ਵੀ ਕੁਛ ਨਹੀਂ ਭਾਲਦਾ ਜੀ ਇਹ।
ਠੀਕ ਹੈ, ਤੇ ਇਹ ਪੈਸੇ ਵੀ ਉੱਤੇ ਨਹੀਂ ਲਵਾਊਗਾ ਤੁਹਾਡੇ। ਸੋ ਇਹ ਦੋਸਤੋ ਜੌਹਨਡੀਅਰ ਟਰੈਕਟਰ ਫॉर ਸੇਲ, ਤੁਸੀਂ ਇਹਨੂੰ ਦੇਖ ਸਕਦੇ ਹੋ। ਪਾਵਰ ਟਰੈਕਟਰ ਹੈ ਦੋਸਤੋ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ। ਪਾਵਰ ਸਟੀਅਰਿੰਗ ਤੁਸੀਂ ਇੱਥੋਂ ਦੇਖ ਸਕਦੇ ਹੋ ਇਹਦਾ। ਬਾਕੀ ਇਹ ਇਹਦਾ ਸਾਰਾ ਜਿਹੜਾ ਉਹ ਗੇਅਰ ਬਾਕਸ ਵਗੈਰਾ ਉਹ ਤੁਸੀਂ ਦੇਖ ਲਓ। ਸੋ ਇਹ ਓਰੀਜਨਲ ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਕੰਪਨੀ ਵੱਲੋਂ ਜਿੱਦਾਂ ਦਾ ਆਉਂਦਾ ਉਸੇ ਤਰ੍ਹਾਂ ਦਾ ਹੈ। ਟਾਇਰ ਜਿਹੜੇ ਉਹ ਜ਼ਰੂਰ ਇਹਦੇ ਉਦੋਂ ਬਾਅਦ ਚ ਬਦਲੇ ਗਏ ਆ। ਜੇਕੇ ਦੇ ਟਾਇਰ ਆ ਦੋਸਤੋ, ਤੇ ਇਹ ਵੀ ਟਾਇਰ ਵੀ ਤੁਹਾਨੂੰ ਛੇਤੀ ਬਦਲਣ ਦੀ ਲੋੜ ਨਹੀਂ ਪੈਣੀ। ਬਾਕੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਵਾਹੀ ਕੀਤੀ ਹੈ ਬਾਈ ਨੇ ਸਿਰਫ ਪੰਜ ਸੌ ਘੰਟਾ ਹੀ ਚਲਾਇਆ, ਕਿਉਂਕਿ ਆਪ ਵੀਰ ਕੈਨੇਡਾ ਦੇ ਵਿੱਚ ਚਲਾ ਗਿਆ ਸੀ ਤੇ ਉਦੋਂ ਬਾਅਦ 'ਚ ਟਰੈਕਟਰ ਇੱਥੇ ਦੋ ਸਾਲ ਖੜਾ ਰਿਹਾ ਤੇ ਹੁਣ ਇਹ ਸੋਚਿਆ ਬਾਈ ਨੇ ਵੀ ਆਪਾਂ ਵੇਚ ਦਿੰਦੇ ਹਾਂ, ਕਿਉਂਕਿ ਹੁਣ ਖੇਤੀ ਕਰਨ ਦਾ ਹਜੇ ਕੋਈ ਮੂਡ ਜਿਹੜਾ ਉਹ ਨਹੀਂ ਹੈਗਾ। ਸੋ ਇਹ ਟਰੈਕਟਰ ਫੋਰ ਸੇਲ ਹੈ, ਜਿਹਨੂੰ ਜਚੇ ਉਹ ਵੀਰ ਕਾਲ ਬਾਈ ਨੂੰ ਕਰ ਸਕਦਾ ਤੇ ਨੰਬਰ ਵੀਰ ਦਾ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਸੰਪਰਕ ਕਰਨਾ। ਹਰੇਕ ਪੱਖ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਬਾਕੀ ਜੋ ਇਹਦੀਆਂ ਖੂਬੀਆਂ ਬਰੀਕੀਆਂ ਤੁਸੀਂ ਜਾਣਨੀਆਂ ਉਹਦੇ ਲਈ ਤੁਹਾਨੂੰ ਜੰਡਾਂ ਵਾਲੇ ਪਿੰਡ ਦੇ ਵਿੱਚ ਆਉਣਾ ਪਊਗਾ ਤੇ ਆ ਕੇ ਤੁਸੀਂ ਖੁਦ ਤਸੱਲੀ ਕਰ ਸਕਦੇ ਹੋ। ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ, ਧੰਨਵਾਦ।